ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਡਿਜ਼ਾਇਨਿੰਗ ਬਾਂਹ ਬਣਾ ਕੇ ਤਿਆਰ ਕਰਾਂਗੇ। ਐਕਸਟਰਾ ਕੱਪੜੇ ਤੇ ਆਪਾਂ ਗ੍ਰੇਸ ਪੇਪਰ ਚਿਪਕਾ ਲਿਆ ਵਾ। ਗ੍ਰੇਸ ਪੱਟੀ ਤੇ ਜਿਹੜਾ ਆਪਾਂ ਡਿਜ਼ਾਈਨ ਬਣਾਇਆ ਵਾ, ਉਹ ਆਪਾਂ ਇਸ ਤਰ੍ਹਾਂ ਦਾ ਆਪਾਂ ਨੀਚੋਂ U ਸ਼ੇਪ 'ਚ ਬਣਾਇਆ ਹੋਇਆ ਵਾ। ਜਿਹੜੀ ਇਹਦੀ ਪੱਟੀ ਦੀ ਚੌੜਾਈ ਆ, ਉੱਪਰਲੀ ਸਾਈਡ ਤੋਂ ਆਪਾਂ ਇਹ ਚਾਰ ਇੰਚ ਦੀ ਰੱਖੀ ਆ, ਲੰਬਾਈ ਇਹਦੀ ਆਪਾਂ ਸੱਤ ਇੰਚ ਰੱਖਿਆ ਵਾ। ਜਿਹੜੀ ਨੀਚੋਂ ਆਪਾਂ ਪੱਟੀ ਰੱਖੀ ਆ, ਇਹ ਆਪਾਂ ਦੋ ਇੰਚ ਦੀ ਰੱਖੀ ਹੋਈ ਆ। ਜਿੱਥੇ ਆਪਾਂ ਸਿਲਾਈ ਲਗਾਣੀ ਆ, ਉੱਥੇ ਆਪਾਂ ਪੈਨ ਦੇ ਨਾਲ ਲਾਈਨ ਨੂੰ ਡਰਾ ਕੀਤਾ ਹੋਇਆ ਵਾ। ਇਸੇ ਲਾਈਨ ਦੇ ਡਰਾ ਦੇ ਉੱਤੇ ਆਪਾਂ ਸਿਲਾਈ ਲਾਵਾਂਗੇ। ਦੋਨਾਂ ਨਿਸ਼ਾਨਾਂ ਨੂੰ ਬਰਾਬਰ ਕਰਕੇ ਸੈਂਟਰ 'ਚ ਇੱਕ ਰਫ ਸਿਲਾਈ ਲਾਵਾਂਗੇ। ਸਿਲਾਈ ਆਪਾਂ ਲਗਾ ਲਈ ਆ। ਹੁਣ ਬਾਹਰਲੀ ਸਾਈਡ ਤੇ ਜਿੰਨੀ ਆਪਾਂ ਗ੍ਰੇਸ ਪੱਟੀ ਤੇ ਸਿਲਾਈ ਲਗਾਣੀ ਆ, ਉੱਥੇ ਆਪਾਂ ਗੁਲਾਈ ਵਾਲੀ ਜਗ੍ਹਾ ਤੇ ਛੋਟੇ ਛੋਟੇ ਕੱਟ ਲਗਾਵਾਂਗੇ। ਹੁਣ ਸੈਂਟਰ 'ਚੋਂ ਕੱਪੜਾ ਕੱਟ ਕੇ ਆਪਾਂ ਇਹਨੂੰ ਪਲਟ ਕੇ ਸਿੱਧਾ ਕਰਾਂਗੇ। ਕੱਪੜੇ ਨੂੰ ਆਪਾਂ ਅੰਦਰ ਨੂੰ ਪਲਟ ਲਿਆ ਵਾ। ਹੁਣ ਸਿੱਧੀ ਸਾਈਡ ਤੇ ਇੱਕ ਕਿਨਾਰੇ ਤੇ ਸਿਲਾਈ ਲਗਾਵਾਂਗੇ। ਕਿਨਾਰੇ ਤੇ ਸਿਲਾਈ ਲਾਉਣ ਤੋਂ ਬਾਅਦ ਹੁਣ ਪੁੱਠੀ ਸਾਈਡ ਤੇ ਇੱਕ ਰਫ ਸਿਲਾਈ ਲਾ ਦਿਆਂਗੇ ਤੇ ਇੱਥੇ ਬਾਅਦ 'ਚ ਤਰਪਾਈ ਕਰਾਂਗੇ। ਇਸ ਤਰ੍ਹਾਂ ਆਪਾਂ U ਸ਼ੇਪ ਦਾ ਕੱਟ ਬਣਾ ਕੇ ਤਿਆਰ ਕਰ ਲਿਆ ਵਾ। ਜਿਹੜਾ ਕੱਟ ਦੀ ਸੈਂਟਰ ਤੋਂ ਲੰਬਾਈ ਹੈ, ਇਹ ਆਪਾਂ ਆਪਣੇ ਹਿਸਾਬ ਨਾਲ ਵੱਡੀ ਜਾਂ ਛੋਟੀ ਰੱਖ ਸਕਦੇ ਹਾਂ। ਉੱਪਰੋਂ ਕੱਟ ਤੋਂ ਲੈ ਕੇ ਨੀਚੇ ਸਵਾ ਤਿੰਨ ਇੰਚ ਤੇ ਆਪਾਂ ਇੱਕ ਨਿਸ਼ਾਨ ਲਾਵਾਂਗੇ। ਇਸ ਕੱਟ ਵਿੱਚ ਆਪਾਂ ਇਸ ਤਰ੍ਹਾਂ ਦੇ ਮੋਤੀ ਲਗਾਵਾਂਗੇ। ਇਸ ਤਰ੍ਹਾਂ ਆਪਾਂ ਇੱਕ ਇੱਕ ਮੋਤੀ ਕਰਕੇ ਆਪਾਂ ਜਿੱਥੇ ਆਪਾਂ ਸਾਢੇ ਤਿੰਨ ਇੰਚ ਦਾ ਨਿਸ਼ਾਨ ਲਾਇਆ ਵਾ, ਉੱਥੋਂ ਤੱਕ ਇਹ ਆਪਾਂ ਮੋਤੀ ਲਗਾ ਦਾਂਗੇ। ਇਸ ਤਰ੍ਹਾਂ ਆਪਾਂ ਸਾਰੇ ਮੋਤੀ ਲਗਾ ਲਏ ਨੇ। ਇਸ ਤਰ੍ਹਾਂ ਆਪਾਂ ਡਿਜ਼ਾਇਨਿੰਗ ਬਾਂਹ ਬਣਾ ਕੇ ਤਿਆਰ ਕਰ ਲਈ ਆ। ਇਹ ਵਾਲਾ ਜਿਹੜਾ ਡਿਜ਼ਾਈਨ ਹੈ, ਇਹ ਆਪਾਂ ਪਲਾਜ਼ੋ ਦੀ ਮੋਰੀ ਤੇ ਵੀ ਪਾ ਸਕਦੇ ਹਾਂ। ਜੇਕਰ ਵੀਡੀਓ ਵਧੀਆ ਲੱਗੀ, ਇਸ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ।